ਹੁੰਦਾ ਸੀ ਤੇ ਤਾਂ ਉੱਚੀਆਂ ਬਿਲਡਿੰਗਾਂ 'ਚ ਆ ਕੇ ਮੈਂ ਵੀ ਛੋਟਾ ਹੁੰਦਾ ਕਦੀ ਕਦੀ ਇੱਥੇ ਆ ਕੇ ਹਿੱਸਾ ਲੈਂਦਾ ਨਾ ਵਿੱਚ, ਜਦੋਂ ਕੋਈ ਕੌਮ ਪ੍ਰਤੀ ਗੱਲ ਹੋਣੀ, ਕੋਈ ਆਪਣੇ ਸਿੰਘ ਸਾਹਿਬਾਨਾਂ ਦਾ ਕੋਈ ਸੱਦਾ ਪੱਤਰ ਆਉਣਾ ਜਾਂ ਕੋਈ ਵੀ ਇੱਥੋਂ ਦਾ ਧਾਰਮਿਕ ਪ੍ਰੋਗਰਾਮ ਜਾਂ ਉਲੀਕਿਆ ਜਾਣਾ, ਕਈ ਕਿਸਮ ਦੇ ਇੱਥੋਂ ਦੇ ਗੁਰੂ ਸਾਹਿਬ ਦੀਆਂ ਸੰਗਤਾਂ ਦਾ ਕੋਈ ਸੰਦੇਸ਼, ਕੋਈ ਇਕੱਠੇ ਹੋਣ ਦਾ ਸੰਦੇਸ਼, ਕੋਈ ਵਿਚਾਰ ਸੁਣਦੇ ਗੱਲਾਂ ਬਾਤਾਂ, ਇਹਨਾਂ ਉੱਚੀਆਂ ਜਗ੍ਹਾਵਾਂ ਦੇ ਉੱਤੇ ਮੈਂ ਆਉਂਦਾ ਰਿਹਾ ਵਾਂ। ਵਾਹਿਗੁਰੂ ਬਾਜ ਛੋਟਾ ਹੁੰਦਾ ਹੀ ਉੱਡਦਾ ਰਿਹਾ ਇਹਨਾਂ ਉੱਚੀਆਂ ਜਗ੍ਹਾ ਤੇ। ਇਹਨਾਂ ਉੱਚੀਆਂ ਜਗ੍ਹਾ ਤੇ ਬਾਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਉੱਡਦਾ ਰਿਹਾ ਵਾ। ਇੱਥੇ ਛੋਟਾ ਹੁੰਦਾ ਵੀ ਮੈਂ ਇਹਨਾਂ ਉੱਚੀਆਂ ਬਿਲਡਿੰਗਾਂ ਤੇ ਆ ਕੇ ਆਪਣੇ ਯੋਧਿਆਂ ਦੇ, ਆਪਣੇ ਸਿੰਘ ਸਾਹਿਬਾਨਾਂ ਦੇ ਪ੍ਰਚਾਰ ਸੁਣਦਾ ਰਿਹਾ ਵਾਂ ਵੀਰੋ, ਪ੍ਰਚਾਰ ਪ੍ਰਸਾਰ ਸੁਣਦਾ ਰਿਹਾ ਆਪਣੇ ਵੱਡਿਆਂ ਦੇ। ਇੱਥੇ ਇਹਨਾਂ ਬਿਲਡਿੰਗਾਂ 'ਚ ਤੁਸੀਂ ਵੀਡੀਓ ਫੋਟੋਆਂ ਰਾਹੀਂ ਤੇ ਆਮ ਹੀ ਵੇਖਦੇ ਹੋ। ਬਾਕੀ ਮੈਂ ਨੱਬੇ ਤੋਂ ਬਾਅਦ ਵਿੱਚ ਨੱਬੇ ਤੋਂ ਬਾਅਦ ਵਿੱਚ ਇੱਥੇ ਆਉਂਦਾ ਰਿਹਾ ਜੀ। ਜਿਉਂ-ਜਿਉਂ ਸਿੱਖ ਕੌਮ ਦੀਆਂ ਗੱਲਾਂ ਬਾਤਾਂ ਚੱਲਦੀਆਂ ਸੀ ਸਿੱਖ ਧਰਮ ਦੀਆਂ, ਤੇ ਆਪਾਂ ਆਣ ਕੇ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਵੱਡਿਆਂ ਦੇ ਭਾਸ਼ਣ ਸੁਣਦੇ ਰਹੇ ਹਾਂ ਜੀ। ਸੰਗਤਾਂ ਦਾ ਸੇਵਾ ਦਾ ਉਤਸ਼ਾਹ ਦੇਖੋ, ਲੰਗਰ ਛਕ ਕੇ ਆਈਆਂ ਸੰਗਤਾਂ ਦੇ ਹੱਥਾਂ ਦੇ ਵਿੱਚੋਂ ਬਰਤਨ ਖੋਹੇ ਜਾ ਰਹੇ ਆ। ਬਰਤਨ ਇੱਧਰ ਫੜਾਓ, ਤੁਸੀਂ ਲੰਗਰ ਪਾਣੀ ਛਕਿਆ, ਗੁਰੂ ਦੇ ਦਰਸ਼ਨ ਕਰੋ। ਇਹ ਅਸੀਂ ਸੇਵਾ ਅਸਾਂ ਕਰਨੀ ਹੈ, ਭਾਂਡਿਆਂ ਦੀ ਸੇਵਾ ਅਸੀਂ ਕਰਨੀ ਆ। ਇਹ ਗੁਰੂ ਦੇ ਸਿੰਘ ਤੇ ਸਿੰਘਣੀਆਂ ਸਭ ਸੇਵਾ ਦੀਆਂ ਲਾਈਨਾਂ ਲੱਗੀਆਂ ਹੋਈਆਂ ਜੀ। ਇੱਧਰ ਬਰਤਨ ਧੁੱਪ ਰਹੇ ਨੇ, ਬਰਤਨ ਦੂਰ ਦਰਾਡੇ ਤੱਕ ਚੱਲ ਰਹੇ। ਕਿ ਇਹ ਸਿੰਘ ਵੱਡੇ ਬਜ਼ੁਰਗ ਬੈਠੇ ਆ ਜੀ, ਫਤਿਹ ਜੀ ਖਾਲਸਾ ਜੀ ਫਤਿਹ। ਲਓ ਦੇਖੋ, ਭਾਂਡਿਆਂ ਦੀ ਧੁਆਈ ਸਭ ਸੰਗਤਾਂ ਪੂਰੇ ਜੋਸ਼ ਹੋਸ਼ ਨਾਲ ਕਰ ਰਹੇ ਨੇ। ਤੇ ਸਫਾਈ ਦੀ ਆ। ਇੱਧਰ ਹੋਰ ਇੱਕ ਵੇਖੋ, ਗੁਰੂ ਦੇ ਸਿੰਘ ਇਹ ਸਾਨੂੰ ਪ੍ਰਸ਼ਾਦੇ ਤੋਂ ਬਾਅਦ ਕੁਝ ਪਿਆਉਣਾ ਚਾਹੁੰਦੇ ਆ। ਤੇ ਬਾਬਾ ਜੀ, ਕਾਹਦਾ ਲੰਗਰ ਆ?
ਬਾਬਾ ਜੀ ਪਿੱਛੇ ਹੋ ਕੇ।
ਕਾਹਦਾ ਲੰਗਰ ਹੈ ਜੀ ਬਾਬਾ ਜੀ?
ਆ ਸੇਵਾ ਲੀਚੀ।
ਹਾਂਜੀ, ਇਹ ਕਹਿੰਦੇ ਲੀਚੀ ਦਾ, ਲੀਚੀ ਦਾ ਛਬੀਲ ਲਾ ਲਓ ਲੀਚੀ ਦੀ। ਚਲੋ ਜੀ, ਆਪਾਂ ਵੀ ਪ੍ਰਸ਼ਾਦਾ ਪਾਣੀ ਛਕਿਆ, ਹੁਣ ਲੀਚੀ ਦਾ ਇੱਕ ਡੂਲਾ ਜਿਹਾ ਭਰ ਕੇ ਪੀਏ। ਪਹਿਲਾਂ ਬਾਹਰੋਂ ਲੱਸੀ ਡੂਢ ਕਿਲੋ ਪੀ ਕੇ ਆ, ਹੁਣ ਪ੍ਰਸ਼ਾਦਾ ਖਾਧਾ ਤਾਂ ਮੈਂ ਕਿਹਾ ਫੇਰ ਲੱਸੀ ਆ। ਉਹ ਆਂਹਦੇ ਨਹੀਂ ਖਾਲਸਾ ਜੀ, ਲੀਚੀ ਆ। ਇਹ ਲੀਚੀ ਦਾ ਪ੍ਰੋਗਰਾਮ ਚੱਲ ਰਿਹਾ, ਲੀਚੀ ਪੀ ਰਹੇ ਆ, ਸੰਗਤਾਂ ਵੀ ਪੀ ਰਹੀਆਂ। ਲਓ ਜੀ, ਗੁਰੂ ਰਾਮਦਾਸ ਨਿਵਾਸ। ਯਾਰ, ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਲੱਸੀ ਡੂਢ ਕਿਲੋ, ਫਿਰ ਪ੍ਰਸ਼ਾਦਾ, ਦਾਲ, ਅਮਰਤੀ, ਕੜ੍ਹੀ, ਖੀਰ, ਚੌਲ, ਪਾਣੀ ਐ ਰੱਜ ਕੇ ਤੇ ਬਾਹਰ ਆਇਆ ਤੇ ਉਹ ਆਂਦੇ ਆ ਲੀਚੀ ਵਾਲਾ ਜਲ ਵੀ ਛਕੋ। ਤੇ ਆਪਾਂ ਪੱਟ ਰਹੇ ਆਏ ਪਏ ਆ ਤੇ ਕਰੀਏ ਕਿਸ ਤਰ੍ਹਾਂ ਹੁਣ ਆਪਾਂ ਫਿਰ ਤੁਰ ਫਿਰ ਕੇ ਨਾਲੇ ਤੇ ਰੱਜ ਬੜਾ ਲਿਆ ਤੇ ਆਪਾਂ ਹੁਣ ਨਾ ਨਾਲੇ ਤੁਰ ਫਿਰ ਕੇ ਕਿਹੜਾ ਵੀਡੀਓ ਦੇ ਨਾ ਹੋਰ ਨੇਰ ਬੰਨੀਏ। ਕਿਉਂਕਿ ਮੈਂ ਫਿਰ ਤੁਹਾਨੂੰ ਦੱਸਿਆ ਵੀ ਇਹ ਟੀਜ਼ਰ ਨਹੀਂ, ਮੈਂ ਤਾਂ ਟੀਜ਼ਰ ਬਣਾਉਣਾ ਆਇਆ ਹਾਂ ਅੱਜ ਦਰਬਾਰ ਸਾਹਿਬ ਦੇ ਅੰਦਰ। ਤੁਹਾਨੂੰ ਮੈਂ ਦੱਸਿਆ ਮੈਂ ਘਰੋਂ ਨਿਕਲਦਾ ਕੰਮ ਟੀਜ਼ਰ ਬਣਾਉਣ ਲਈ ਛੋਟੇ ਛੋਟੇ, ਇਹ ਬਣ ਜਾਂਦੀ ਫਿਲਮ ਮੁੜ ਕੇ। ਪੂਰੀ ਧਾਰਮਿਕ ਵੀਡੀਓ ਸ਼ੂਟ ਹੋ ਗਈ ਅੱਜ ਆਪਣੀ, ਬਹੁਤ ਤਕੜੀ ਸ਼ੂਟ ਹੋ ਗਈ ਆ, ਦਿਖਾਵਾਂਗੇ ਤੁਹਾਨੂੰ। ਲਓ ਜੀ, ਇੱਥੇ ਆ ਬੜੇ ਵੱਡੇ ਤੇ ਬੜੀ ਦੂਰ ਤੱਕ ਕਮਰੇ ਆ, ਜਿਨ੍ਹਾਂ ਦੇ ਵਿੱਚ ਆ ਲਸਣ, ਗੰਢਾ, ਦੂਜਾ ਤੀਜਾ, ਮਸਾਲੇ, ਸਬਜ਼ੀਆਂ, ਭਾਜੀਆਂ, ਜੋ ਪੈਂਦਾ ਆਪਣਾ ਸਮਾਨ। ਸੰਗਤਾਂ, ਮੈਂ ਹੁਣ ਥੱਲੇ ਆ ਤੇ ਤੁਹਾਨੂੰ ਦੱਸਿਆ ਵੀ ਅੱਜ ਮੈਂ ਮੈਂ ਸ਼ਾਰਟਕਟ ਜਿਹਾ ਹੀ ਕੰਮ ਕਰਨ ਡਿਆ ਜੇ। ਅਜੇ ਤੇ ਵੱਡਾ ਪ੍ਰੋਗਰਾਮ ਆਪਾਂ ਕਰਨਾ, ਜਿੱਦਣ ਆਪਾਂ ਨੂੰ ਪਰਮਿਸ਼ਨ ਦੇਤੀ ਨਾ, ਅਜੇ ਤੁਹਾਨੂੰ ਬੜਾ ਕੁਝ ਵਿਖਾਉਣਾ ਤੇ ਮੈਂ ਤੁਹਾਨੂੰ ਸ਼ਾਰਟਕਟ ਜਿਹਾ ਹੀ ਵਿਖਾਇਆ ਸਾਰਾ ਪ੍ਰੋਗਰਾਮ। ਇੱਥੇ ਸਭ ਤਿਆਰੀਆਂ ਹੋ ਰਹੀਆਂ ਲੰਗਰ ਦੀਆਂ, ਜੋ ਜੋ ਵੀ ਰਸਤਾ ਨੇ ਉਹ ਇੱਥੇ ਹੀ ਆ। ਇੱਥੇ ਅੰਦਰ ਰਸਤਾ ਵੀ ਆ, ਖਾਣ ਪੀਣ ਦਾ ਤਿਆਰੀ, ਇਧਰੋਂ ਦੀ ਜਾਣ ਦੀ ਤਿਆਰੀ।
ਬਰਤਨ ਫੜਨ ਦੀ ਤਿਆਰੀ। ਤੇ ਇਹ ਤੁਹਾਨੂੰ ਮੈਂ ਸ਼ਾਰਟਕਟ ਜਿੱਥੇ ਜੇ ਲੰਗਰ ਦਿਖਾਇਆ ਜੇ, ਲੰਗਰ ਹਾਲ, ਫ੍ਰੀ ਕਿਚਨ, ਬੁੰਗਾ ਰਾਮਗੜੀਆ। ਕੀ ਆ ਜੀ? ਤੰਬਾਕੂ ਰਹਿਤ ਸਥਾਨ, ਸਿਗਰਟ ਪੀਣਾ ਤੇ ਤੰਬਾਕੂ ਦੀ ਵਰਤੋਂ ਕਰਨਾ ਪੂਰੀ ਤਰ੍ਹਾਂ ਵਰਜਿਤ ਹੈ। ਇਸ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇਗੀ। ਬਿਲਕੁਲ ਕਰਨੀ ਚਾਹੀਦੀ ਬਾਬਾ ਜੀ, ਸਖਤੀ ਨਾਲ ਹੀ ਹੋਣੀ ਚਾਹੀਦੀ ਆ। ਇੱਕ ਸਖਤੀ ਮੈਂ ਬਾਬਾ ਜੀ ਤੁਹਾਡੇ ਕਹਿਣ ਤੇ ਕਰਤੀ, ਟ੍ਰੇਨ ਦੇ ਵਿੱਚ ਸਿਗਰਟ ਕਿਤੇ ਗਈ ਤੇ ਭਈਆ ਕਿਤੇ ਗਿਆ। ਨਾ ਸਿਗਰਟ ਲੱਭਦੀ ਕਿਸੇ ਬੰਨੇ, ਉਹਦਾ ਨਾ ਭਈਆ ਹੀ ਲੱਭਦਾ ਕਿਤੇ ਨੂੰ ਚੱਲ ਗਿਆ। ਇੱਕ ਛੱਡੀ ਬੂਥੇ ਤੇ। ਲਓ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਲਦੀ ਸੇਵਾ ਕੇ ਨਾ ਕੋਈ ਗੱਲ ਕਰਨ ਦੀ। ਉੱਥੇ ਏਡੀ ਸੋਹਣੀ ਇੱਕ ਮਤਲਬ ਕਿ ਜਗ੍ਹਾ ਜੀ ਬਣੀ ਸੀ ਤੇ ਉੱਥੇ ਨਾ ਸੇਵਾਦਾਰ ਸੇਵਾ ਕਰਨ ਦੇ ਤੇ ਇੱਕ ਚਲੋ ਸਾਡੀ ਫੋਟੋਗ੍ਰਾਫੀ ਅੱਖ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਵੀ ਕੋਈ ਪਰਸਨੈਲਿਟੀ ਜਿਹੀ ਘੈਂਟ ਬੰਦਾ ਜਾਂ ਕਿਸ ਤਰ੍ਹਾਂ ਵੀ ਆ, ਮਤਲਬ ਵੱਖਰਾ ਆ ਸਮਾਜ 'ਚ ਦਿਸਦਾ ਸੀ, ਰਿਕਾਰਡ ਕਰਨ ਦਾ ਦਿਲ ਕਰ ਪੈਂਦਾ। ਤੇ ਮੈਂ ਸੇਵਾਦਾਰ ਨੂੰ ਕਿਹਾ, ਮੈਂ ਬਾਬਾ ਜੀ ਮਾੜਾ ਜਿਹਾ ਖੜ੍ਹ ਜਾਓ, ਮਾੜੀ ਤੁਹਾਡੀ ਨਾ ਸ਼ਾਰਟ ਜਿਹਾ ਲੈ ਲਾਂ। ਮੇਰਾ ਕੱਲ੍ਹ ਹੀ ਜੀ, ਮੇਰਾ ਕਿਉਂ? ਮੈਂ ਮਾਸੀ ਦਾ ਮੁੰਡਾ, ਤੁਸੀਂ ਮੇਰੇ ਤਾਂ ਮੈਂ ਵੀਡੀਓ ਸ਼ਾਟ ਲੈਣਾ। ਮੈਂ ਕਿਹਾ ਚਲੋ ਸੋਹਣਾ ਜਿਹਾ ਦ੍ਰਿਸ਼ ਬਣਿਆ ਤੇ ਤੁਹਾਨੂੰ ਦੱਸਿਆ ਕਿ ਸਾਡੀ ਆਦਤ ਹੈ ਫੋਟੋਗ੍ਰਾਫਰਾਂ ਦੀ, ਘੈਂਟ ਪਰਸਨੈਲਿਟੀ ਦੇ ਬੰਦਿਆਂ ਦੀ, ਕੋਈ ਵੀ ਹੋਵੇ, ਕਿਸੇ ਕਿਸਮ ਦਾ ਵੀ ਹੋਵੇ, ਗੱਲ ਕਈ ਕਿਸਮਾਂ ਹੁਣ ਤੁਸੀਂ ਪਤਾ ਨਹੀਂ ਕਿੱਥੋਂ ਸਮਝ ਲੈਣੀ ਹੈ ਮੇਰੀ ਹੋਰ ਸੋਚ ਹੈ ਤੁਹਾਡੀ ਨੇ ਪਤਾ ਨਹੀਂ ਕੀ। ਮੈਂ ਕਿਹਾ ਬਾਬਾ ਜੀ ਮਾੜਾ ਜਿਹਾ ਇੱਥੇ ਨਾ ਤੁਸੀਂ ਖੜ੍ਹ ਜਾਓ, ਮੈਂ ਤੁਹਾਡਾ ਸ਼ਾਰਟ ਜਿਹਾ ਲੈ ਲਾਂ, ਥੋੜ੍ਹਾ ਜਿਹਾ ਰਿਕਾਰਡ ਹੋ ਜਾਊਗਾ। ਮੇਰਾ ਕਿਉਂ, ਕਾਹਦੇ ਵਾਸਤੇ? ਹੈਂ, ਮੈਂ ਤੁਸੀਂ ਮੇਰੇ ਮਾਸੀ ਦੇ ਮੁੰਡੇ ਜੇ ਤਾਂ ਵੀਡੀਓ ਸ਼ਾਟ ਲੈਣ ਲੱਗਾ, ਚੈਨਲ ਤੇ ਘੱਲਣਾ ਸੀ ਤੁਹਾਡਾ। ਅੱਛਾ ਅੱਛਾ ਹਾਂ ਲੈ ਲਓ। ਮੈਂ ਨਹੀਂ ਹੁਣ ਨਹੀਂ ਲੈਣਾ, ਟਾਈਮ ਲੰਘ ਗਿਆ। ਮੈਂ ਤਾਂ ਕੋਈ ਵਿਆਹ 'ਚ ਪੁੱਠਾ ਬੋਲ ਜੇ, ਮੈਂ ਉਹਦੀ ਨਹੀਂ ਫੋਟੋ ਖਿੱਚਦਾ। ਖੈਰ ਮੈਨੂੰ ਤਾਂ ਕਦੇ ਨਹੀਂ ਬੋਲਿਆ, ਮੁੰਡੇ ਮਾਂਡੇ ਨੇ ਬੋਲ ਦਿੰਦੇ। ਸਾਡੇ ਕੋਈ ਸਟੂਡੀਓ ਵਿਆਹ ਵਿੱਚ ਕੋਈ ਹੰਕਾਰਿਆ ਹੋਇਆ ਬੰਦਾ ਖਰਾਬ ਕਰੇ, ਪਹਿਲੇ ਸਮਿਆਂ ਦੇ ਵਿੱਚ ਪੂਰੇ ਵਿਆਹ 'ਚ ਐਲਬਮ 'ਚ ਫੋਟੋ ਨਹੀਂ ਆਉਂਦੀ ਹੁੰਦੀ ਉਹਦੀ, ਭਾਵੇਂ ਪ੍ਰਾਹੁਣਾ ਹੀ ਹੋਵੇ। ਪਿਆਰ ਸਤਿਕਾਰ, ਇੱਜ਼ਤ ਦਿਓ, ਇੱਜ਼ਤ ਲਓ। ਇਸ ਕਰਕੇ ਹਰੇਕ ਥਾਂ ਤੇ ਇੱਜ਼ਤ, ਪਿਆਰ, ਸਤਿਕਾਰ, ਦਰਸ਼ਨ। ਆਹ ਵੇਖੋ, ਦਰਸ਼ਨ ਦੀਦਾਰੇ ਕਰੋ, ਆਪਣੇ ਵੀ ਦਿਓ ਦਰਸ਼ਨ। ਹਰ ਥਾਂ ਤੇ ਹੰਕਾਰ, ਆਕੜ, ਈਗੋ, ਹਉਮੈ ਇਹ ਨਾ ਚੁੱਕੀ ਫਿਰਿਆ ਕਰੋ। ਜਿੱਥੇ ਬਣਦਾ ਉੱਥੇ ਕਰਿਆ ਕਰੋ।
ਆਹ ਪ੍ਰਸ਼ਾਦ ਦੀ ਦੇਗ ਲਓ ਜੀ, ਇਹ ਜੀ ਕੜਾਹ ਪ੍ਰਸ਼ਾਦ ਦੀ ਦੇਗ ਦੂਰ ਦਰਾਡਿਆਂ ਤੱਕ ਲੱਗੇ ਹੋਏ ਪ੍ਰਬੰਧਕ ਸੇਵਾਦਾਰ। ਲਓ ਜੀ, ਇੱਥੋਂ ਸੰਗਤਾਂ ਅੰਦਰ ਵਾਸਤੇ ਦਰਸ਼ਨੀ ਡਿਉਢੀ ਤੋਂ ਅਹ, ਅੰਦਰ ਸੰਗਤਾਂ ਦਰਸ਼ਨ ਕਰਨ ਜਾਣ ਵਾਸਤੇ ਇੱਥੇ ਆ ਕੇ ਮੇਰੀ ਗਰਾਰੀ ਅੜ ਜਾਂਦੀ ਹੈ ਜੀ। ਮੇਰੇ ਤੋਂ ਥੋੜ੍ਹਾ ਜਿਹਾ ਇੱਥੇ ਮੁਸ਼ਕਲ ਆਉਂਦੀ ਆ ਤੇ ਆਪਾਂ ਇੱਥੋਂ ਬਾਹਰੋਂ ਹੀ ਦਰਸ਼ਨ ਕਰਕੇ, ਬਾਹਰੋਂ ਹੀ ਮੱਥਾ ਟੇਕ ਕੇ, ਟਾਈਮ ਬਹੁਤ ਜ਼ਿਆਦਾ ਲੱਗਣਾ। ਚਲੋ ਕਰੂ ਗੁਰੂ ਕਿਰਪਾ ਜਦੋਂ, ਵੈਸੇ ਤੇ ਕਿਰਪਾ ਹੀ ਆ ਸਦਾ ਹੀ, ਪਰ ਫਿਰ ਵੀ ਟਾਈਮ ਦੇ ਹਿਸਾਬ ਨਾਲ ਜਾਵਾਂਗੇ, ਕਿਤੇ ਦਰਸ਼ਨ ਅੰਦਰ ਵੀ ਕਰਾਂਗੇ। ਕੀਤੇ ਆ, ਬਹੁਤ ਵਾਰੀ ਕੀਤੇ ਵੀ ਆ, ਪਰ ਹੁਣ ਕਾਫੀ ਸਾਲਾਂ ਤੋਂ ਨਹੀਂ ਅੰਦਰ ਮੱਥਾ ਨਹੀਂ ਟੇਕਿਆ ਗਿਆ। ਜਿਹੜੀ ਗੱਲ ਸੱਚੀ ਹੈ ਤੇ ਸੱਚੀ ਕਰੀਦੀ ਹੈ। ਤੇ ਆਪਾਂ ਫਿਰ ਇੱਥੇ ਆ ਜਾਈਦਾ ਜੀ। ਫਿਰ ਆਪਾਂ ਇੱਧਰ ਨੂੰ ਅਕਾਲ ਤਖਤ ਸਾਹਿਬ ਨੂੰ ਦਰਸ਼ਨ ਕਰੀਦੇ ਜੀ ਆ ਕੇ। ਫਿਰ ਆਪਾਂ ਇੱਥੇ ਹੀ ਸਿੱਧੇ ਹੋ ਜਾਈਏ, ਸ਼ਾਰਟਕਟ ਇੱਥੋਂ ਹੀ ਆਪਾਂ ਦਰਸ਼ਨ ਦਿਦਾਰੇ ਇਸ ਪਾਸੇ ਵੀ ਕਰ ਲਈਦੇ ਆ। ਤੇ ਗੁਰੂ ਸਾਹਿਬਾਨ ਦੇ ਕੇਸਰੀ ਨਿਸ਼ਾਨ ਝੰਡੇ ਝੂਲਦੇ, ਇਹ ਜੇ ਝੰਡੇ ਝੂਲਦੇ, ਇੱਥੋਂ ਦੇ ਗੱਲ ਝੰਡੇ ਝੂਲਦੇ ਆ ਜੇ। ਕਰੋ ਦਰਸ਼ਨ। ਚਲੋ ਅੰਦਰ ਚਲੀਏ, ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੀਏ। ਮੱਥਾ ਟੇਕ ਕੇ ਅਕਾਲ ਤਖਤ ਸਾਹਿਬ ਤੋਂ ਆਪਾਂ ਬਾਹਰ ਨੂੰ ਆ ਗਏ ਜੀ। ਤੇ ਇੱਥੇ ਵੀ ਪ੍ਰਸ਼ਾਦ ਮਿਲਦਾ, ਆਪਾਂ ਪ੍ਰਸ਼ਾਦ ਇੱਥੋਂ ਲੈ ਲੈਂਦੇ ਹਾਂ।
ਤੇ ਪਾਇਆ ਸੀ ਵੀ ਸਾਰੀਆਂ ਰੋਡਵੇਜ਼ ਦੀਆਂ ਬੱਸਾਂ ਦੇ ਸ਼ੀਸ਼ੇ ਭਰੇ ਪਏ ਆ, ਮੀਆਂ ਜੀ ਬੰਗਾਲੀ, ਮੀਆਂ ਜੀ ਬੰਗਾਲੀ, ਸਾਨੂੰ ਫੋਨ ਕਰ ਲਓ। ਉਹ ਤੇ ਪਾੜ ਕੇ ਲਾਉਂਦੇ ਨਹੀਂ ਇਹ ਮੀਆਂ ਜੀ ਬੰਗਾਲੀ ਕਿਹੜੀ ਕਿਹੜੀ ਸਕਾਤ ਜੰਮੀ ਪੰਜਾਬ। ਉਹ ਵਹਿਮਾਂ ਭਰਮਾਂ ਚ ਪਾਉਂਦੇ ਆ ਨਾ, ਕਿਸੇ ਨੂੰ ਕਹਿਣਗੇ ਤੇਰੀ ਦਰਾਣੀ ਨੇ ਕੁਝ ਕੀਤਾ, ਕਿਸੇ ਨੂੰ ਕਹਿਣਗੇ ਤੇਰੀ ਜਠਾਣੀ ਨੇ ਕੁਝ ਕੀਤਾ, ਕਿਸੇ ਨੂੰ ਕਹਿਣਗੇ ਤੇਰੀ ਤੇਰੀ ਨਨਾਣ ਨੇ ਕੁਝ ਕੀਤਾ। ਲੋਕਾਂ ਦੇ ਘਰਾਂ 'ਚ ਸਿਆਪੇ ਹੀ ਪਾਉਂਦੇ ਆ। ਉਹਨਾਂ ਦੇ ਇਸ਼ਤਿਹਾਰ ਰੋਡਵੇਜ਼ ਦੀਆਂ ਬੱਸਾਂ 'ਚ ਭਰੇ ਪਏ ਨੇ, ਟੌਰ ਨਾਲ ਲੱਗੇ ਪਏ ਨੇ। ਕਿਤੇ ਡੀਜੀਪੀ ਨੂੰ ਜਾਗ ਨਹੀਂ ਆਉਂਦੀ, ਕਿਤੇ ਟ੍ਰੈਫਿਕ ਇੰਚਾਰਜ ਨੂੰ ਜਾਗ ਨਹੀਂ ਆਉਂਦੀ। ਇੱਥੇ ਗਰੀਬਾਂ ਦੀਆਂ ਰੇਹੜੀਆਂ ਨੂੰ ਲੱਤਾਂ ਮਾਰਦੇ ਫਿਰਨਗੇ। ਜੇ ਕੋਈ ਵਿਚਾਰਾ ਵੇਚੀ ਜਾਂਦਾ ਕੇਲੇ ਸੰਤਰੇ, ਤੂੰ ਪਰਾਂ ਕਰ ਲਾ, ਉਹਨੂੰ ਮੈਨੂੰ ਖਤਰਾ ਹੋਵੇ। ਪਾਤਸ਼ਾਹ ਕਿਰਪਾ ਕਰੇ। ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੋਈ ਆ। ਬਹੁਤ ਵੱਡਾ ਹੰਗਾਰਾ ਬਾਬਾ ਆਇਆ, ਉਹ ਕੀਮਤੀ ਚੜ੍ਹਦੀ ਕਲਾ ਪਾਤਸ਼ਾਹ ਜੀ ਕਿਰਪਾ ਸਾਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਆਹ ਪ੍ਰਸੰਗ ਦੀ ਚੋਣ ਕਿਉਂ ਕੀਤੀ ਆ ਵੀ ਬਾਹਰ ਦੇ
ਅਵਲ ਮੈਂ ਸਹਿ ਸਮਾਨ ਜੈ ਪਾਣੀ ਰਾਮ ਪਾਇ ਰਾਮ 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 ਨਾਮ ਜਾਏ।
ਲਓ ਜੀ, ਸੰਗਤਾਂ ਸੰਗਤਾਂ ਦਾ ਪੂਰਾ ਹੜ੍ਹ ਵੇਖੋ ਦ੍ਰਿਸ਼, ਅੰਦਰ ਮੱਥਾ ਟੇਕਣ ਜਾ ਰਹੀਆਂ ਸੰਗਤਾਂ ਦਾ ਇਹਨੂੰ ਸੈਲਾਬ ਹੜ੍ਹ, ਸੰਗਤਾਂ ਦਾ ਉਤਸ਼ਾਹ ਪਿਆਰ ਦੇਖੋ ਜੀ। ਵਾਹਿਗੁਰੂ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤ ਗੁਰ ਮੇਰੀ ਰਾਹ। ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤ ਗੁਰ ਮੇਰੀ ਰਾਹ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਸਾਸ ਗੁਰ ਮੇਰੇ ਪ੍ਰਾਨ ਸਤ ਗੁਰ ਮੇਰੀ ਰਾਹ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ, ਧੋਏ ਧੋਏ ਪੀਵਾ। ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ,
ਇੱਕ ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ,
ਇੱਕ ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ,
ਇੱਕ ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ।
ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸਰਣਾਈ।
ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸਰਣਾਈ।
ਗੁਰ ਰਾਮ
ਗੁਰ ਰਾਮਦਾਸ ਰਾਖੋ ਸਰਣਾਈ।
ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸਰਣਾਈ।
ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸਰਣਾਈ।
ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ ਪਾਠ ਕੀਰਤ ਕੀ।
ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ ਪਾਠ ਕੀਰਤ ਕੀ।
ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ ਪਾਠ ਕੀਰਤ ਕੀ।
ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ ਪਾਠ।